ਦੇਖੋ, ਕੁਰਾਲੀ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸਿਆ ਸਾਡਾ ਨਗਰ ਕੁਰਾਲੀ ਸ਼ਹਿਰ, ਜਿੱਥੇ ਹਰ ਸਾਲ ਬਾਬਾ ਗੁਸਾਈ ਵਾਲਾ ਜੀ ਦਾ ਮੇਲਾ ਲੱਗਦਾ ਹੈ, ਜਿੱਥੇ ਅਸੀਂ ਸਦੀਆਂ ਤੋਂ ਸਾਡੇ ਦਾਦੇ ਪੜਦਾਦੇ, ਸਾਡੇ ਪਿਤਾ ਜੀ, ਅਸੀਂ, ਸਾਡੇ ਬੱਚੇ ਜਿਹੜਾ ਉਸ ਮੇਲੇ ਦਾ ਨਿੱਘ ਮਾਣਦੇ ਨੇ ਤੇ ਜਿੱਥੋਂ ਅਸੀਂ ਸੇਧ ਲੈ ਕੇ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਹੁਣ ਬਾਬਾ ਧਨਰਾਜ ਗਿਰ ਜੀ ਦੀ ਅਗਵਾਈ ਦੇ ਵਿੱਚ ਇਹ ਮੇਲਾ ਜਿਹੜਾ ਆਉਣ ਵਾਲੀ 5 ਤਰੀਕ 4, 5, 6 ਦਾ ਜਿਹੜਾ ਮੇਲਾ ਹੈ, ਬਹੁਤ ਵੱਡਾ, ਜਿੱਥੇ ਲੱਖਾਂ ਦੀ ਤਾਦਾਦ ਵਿੱਚ ਪੂਰੇ ਹਿੰਦੁਸਤਾਨ ਤੋਂ ਸ਼ਰਧਾਲੂ ਅਤੇ ਸਾਧੂ ਸੰਤ ਦੇ ਮਹਾਂਪੁਰਸ਼ ਪਹੁੰਚਦੇ ਨੇ। ਤੇ ਸਾਡੇ ਇਲਾਕੇ ਲਈ ਜੇ ਕਦੇ ਵੀ ਕੋਈ ਪਸ਼ੂ ਧਨ ਬਿਮਾਰ ਹੁੰਦਾ ਜਾਂ ਕੋਈ ਬੱਚਿਆਂ ਤੇ ਕੋਈ ਵੀ ਬਿਮਾਰੀ ਦਾ ਪ੍ਰਕੋਪ ਆਉਂਦਾ, ਤਾਂ ਅਸੀਂ ਹਮੇਸ਼ਾ ਬਾਬਾ ਜੀ ਦੇ ਡੇਰੇ ਤੇ ਜਾ ਕੇ ਬਾਬਾ ਜੀ ਤੋਂ ਆਸ਼ੀਰਵਾਦ ਸਾਡੇ ਬੱਚੇ ਲੈਂਦੇ ਨੇ। ਸਾਡਾ ਭਾਵੇਂ ਫਸਲਾਂ ਦੀ ਗੱਲ ਹੋਵੇ, ਭਾਵੇਂ ਬੱਚਿਆਂ ਦੀ ਗੱਲ ਹੋਵੇ, ਭਾਵੇਂ ਪਸ਼ੂ ਧਨ ਦੀ ਗੱਲ ਹੋਵੇ, ਹਮੇਸ਼ਾ ਬਾਬਾ ਜੀ ਤੇ ਸਾਨੂੰ ਬਹੁਤ ਵਿਸ਼ਵਾਸ ਹੈ। ਉਸ ਡੇਰੇ ਤੇ ਜਿੱਥੇ ਜੰਮ ਪਲ ਕੇ ਅਸੀਂ ਛੋਟੇ ਛੋਟੇ ਮੇਲੇ ਦੇਖ ਕੇ ਅਸੀਂ ਜਵਾਨ ਹੋਏ ਹਾਂ ਤੇ ਅਸੀਂ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਇਹ ਮੇਲਾ ਬਹੁਤ ਵੱਡਾ ਜਿਹੜਾ ਸਾਡੇ ਸੱਭਿਆਚਾਰ ਨਾਲ ਜੋੜਦਾ, ਸਾਡੀ ਪੰਜਾਬੀਅਤ ਨਾਲ ਜੋੜਦਾ, ਇੱਕ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਇਹ ਮੇਲਾ। ਹਮੇਸ਼ਾ ਮੈਂ ਕਹਿੰਦਾ ਵੀ ਮੈਂ ਬਾਬਾ ਜੀ ਨੂੰ ਵਧਾਈ ਦਿੰਦਾ ਵੀ ਉਹਨਾਂ ਦੀ ਦੇਖ ਰੇਖ ਵਿੱਚ ਐਡਾ ਵੱਡਾ ਮੇਲਾ ਜਿਹੜਾ ਹਰ ਸਾਲ ਹੁੰਦਾ ਹੈ। ਤੇ ਮੇਰਾ ਵੀਰ ਅਮਿੰਦਰ ਓਮਾ ਜੀ, ਜਿਹੜੇ ਪਿਛਲੇ 30-35 ਸਾਲ ਤੋਂ ਸਾਡੇ ਮੀਡੀਆ ਦੇ ਤੁਸੀਂ ਸਾਰੇ ਭਰਾ ਹਮੇਸ਼ਾ ਉਸ ਮੇਲੇ ਦੇ ਵਿੱਚ ਸ਼ਿਰਕਤ ਕਰਦੇ ਹੋ। ਅਮਿੰਦਰ ਓਮਾ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਜਿਹੜਾ ਹਰ ਸਾਲ ਸੱਭਿਆਚਾਰਕ ਮੇਲਾ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਪੰਜਾਬ ਦੇ ਨਾਮਵਰ ਕਲਾਕਾਰ ਪਹੁੰਚਦੇ ਨੇ। ਉਹ ਵੀ ਮੈਂ ਅਮਿੰਦਰ ਓਮਾ ਜੀ ਦੀ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਵੀ ਜਿੱਥੇ ਧਾਰਮਿਕ ਗੱਲ ਹੈ, ਉੱਥੇ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਹੈ, ਪੰਜਾਬੀ ਕਲਚਰ ਹੈ ਸਾਡਾ, ਉਹਨੂੰ ਪ੍ਰਮੋਸ਼ਨ ਕਰਨ ਲਈ ਅਮਿੰਦਰ ਓਮਾ ਜੀ ਦਾ ਜਿਹੜਾ ਯੋਗਦਾਨ ਹੈ, ਉਹ ਵੀ ਨਾ ਭੁਲਾਉਣ ਯੋਗ। ਧੰਨਵਾਦ, ਧੰਨਵਾਦ।
4 ਅਤੇ 5 ਤਰੀਕ ਨੂੰ ਸਾਲਾਨਾ ਮੇਲਾ ਹੈ ਜੀ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਹੁੰਮ ਹੁਮਾ ਕੇ ਡੇਰਾ ਬਾਬਾ ਗੁਸਾਈਆਂ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਗੁਰੂ ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ, ਸਾਡੀ ਇਹੀ ਅਰਦਾਸ ਹੈ ਜੀ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਸਾਰੀ ਸੰਗਤ ਨੂੰ ਅਪੀਲ ਹੈ, 4-5 ਸਤੰਬਰ ਨੂੰ ਆਪਣੇ ਹਾਜ਼ਰੀ ਲਵਾਓ ਡੇਰਾ ਬਾਬਾ ਗੁਸਾਈਆਂ ਵਾਲੇ।
ਧੰਨਵਾਦ।
ਧੰਨਵਾਦ।